ਮੁੰਡੇ ਕੁੜੀਆਂ ਨੇ ਇੱਕ ਬਜ਼ੁਰਗ ਦੀ ਜਾਨ ਲੈ ਲਈ। ਮਾਮਲਾ ਸਿਰਫ ਤੇਜ਼ ਰਫ਼ਤਾਰੀ ਦਾ। ਉਹ ਸਾਹਮਣੇ ਜਿਹੜੀਆਂ ਤਸਵੀਰਾਂ ਤੇ ਲਾਈਟਾਂ ਨੇ, ਲਾਈਟਾਂ ਤੋਂ ਚੰਡੀਗੜ੍ਹ ਦੇ ਤਰਫ ਤੋਂ ਜਿਹੜੀ ਇੱਕ ਬਰੀਜਾ ਗੱਡੀ ਆਉਂਦੀ ਆ, ਲਾਈਟਾਂ ਤੋਂ ਇੱਕ ਗੁਰਦੁਆਰੇ ਅੰਬ ਸਾਹਿਬ ਮੱਥਾ ਟੇਕਣ ਲਈ ਜਾ ਰਿਹਾ ਸੀ ਬਜ਼ੁਰਗ ਐਕਟਿਵਾ ਤੇ ਸਵਾਰ ਹੋ ਕੇ, ਉਹਨੂੰ ਉੱਥੋਂ ਜਿਹੜੇ ਟੱਕਰ ਮਾਰਦੇ ਨੇ ਤੇ ਕਰੀਬ ਸੌ ਮੀਟਰ ਤੋਂ ਜ਼ਿਆਦਾ ਉਹਨੂੰ ਆਹ ਰੋਡ ਦੇ ਉੱਤੇ ਘੜੀਸਦੇ ਹੋਇਆ, ਖੂਨ ਦਾ ਜਿਹੜੀਆਂ ਤੁਤਾਰੀਆਂ ਜਿਹੜੇ ਦੇਖ ਸਕਦੇ ਹੋ ਤੁਸੀਂ।
ਮੇਰੇ ਸਾਹਮਣੇ ਗੱਡੀ ਵੱਜੀ, ਮੈਂ ਵੇਖਿਆ, ਮੈਂ ਵੇਖਿਆ, ਮੈਂ ਵੇਖਿਆ, ਮੇਰੇ ਸਾਹਮਣੇ ਵੱਜੀ ਆ। ਤੁਸੀਂ ਕਾਰ ਚੋਂ ਨਿਕਲ ਕੇ ਭੱਜੀਆਂ।
ਉੱਥੋਂ ਉੱਥੋਂ ਲੈ ਕੇ ਆਏ ਬੰਦੇ ਨੂੰ ਇਹ।
ਵੀਰੇ, ਸਾਨੂੰ ਕਿਹਾ ਗਿਆ ਵੀਰੇ, ਮੁੰਡਾ ਹੀ ਭੱਜ ਗਿਆ, ਅਸੀਂ ਕੀ ਕਰਦੇ ਬਈ?
ਮੈਡਮ, ਪਤਾ ਕੀ ਆ, ਇੰਨੀ ਕਿਸੇ ਦੀ ਜਾਨ ਇੰਨੀ ਨਹੀਂ ਹਲੇ ਮਾੜੀ ਵੀ।
ਬਈ ਅਸੀਂ ਵੀ, ਸਾਨੂੰ ਵੀ ਪਤਾ ਹੈ।
ਹਾਂ, ਮੁੰਡਾ ਦੱਸੋ ਕੌਣ ਆ, ਦੱਸ ਦਿਓ ਤੁਸੀਂ, ਆਪਦੀ ਜਾਨ ਛਡਾ ਲਓ।
ਇੱਥੇ ਆ ਕੇ ਬਜ਼ੁਰਗ ਜਦੋਂ ਗੱਡੀ ਰੁਕ ਗਈ, ਵਿੱਚ ਪੂਰੀ ਤਰ੍ਹਾਂ ਫਸ ਗਿਆ ਤੇ ਉਸ ਤੋਂ ਬਾਅਦ ਇੱਥੋਂ ਮੁੰਡੇ ਉਤਰ ਕੇ ਫਰਾਰ ਹੋ ਜਾਂਦੇ ਨੇ।
ਮੁੰਡਾ ਕਿੱਥੋਂ ਦਾ ਯਾਰ?
ਦੱਸ ਵੀ ਮੁੰਡਾ ਕਿੱਥੋਂ ਦਾ? ਦੱਸ ਦੇ ਯਾਰ ਪਲੀਜ਼, ਨਾਮ ਤੋਂ ਯਾਰ।
ਕੀ ਨਾਮ ਕੀ ਆਉਂਦਾ ਤੁਹਾਨੂੰ ਕਿੱਥੇ?
ਗੈਰੀ।
ਤੇ ਬਜ਼ੁਰਗ ਨੂੰ ਜਿਸ ਤਰ੍ਹਾਂ ਲਪੇਟੇ 'ਚ ਲਿਆ ਤੇ ਜਿਸ ਤਰ੍ਹਾਂ ਕਹਿੰਦੇ ਉਹ ਜਿਹੜੇ ਨਸ਼ੇ ਦੇ ਵਿੱਚ ਹੋ ਸਕਦੇ ਨੇ। ਤੇਜ਼ ਰਫ਼ਤਾਰੀ ਮੌਤ ਦੀ ਤਿਆਰੀ ਹੈ, ਰੋਜ਼ਾਨਾ ਹੀ ਬਾਰ-ਬਾਰ ਸ਼ਬਦ ਕਹੇ ਜਾਂਦੇ ਨੇ, ਪਰ ਇਸ ਦੇ ਬਾਵਜੂਦ ਲੋਕ ਜਿਹੜੇ ਨੇ ਗੱਡੀਆਂ ਚਲਾਉਂਦੇ ਨੇ ਆਪਣੀ ਸਪੀਡ ਘੱਟ ਕਰਨ ਨੂੰ ਤਿਆਰ ਨਹੀਂ। ਅੱਧੀ ਰਾਤ ਦਾ ਮਾਮਲਾ ਫੇਰ ਸਾਹਮਣੇ ਆਇਆ, ਜਿੱਥੇ ਮੁੰਡੇ ਕੁੜੀਆਂ ਨੇ ਇੱਕ ਬਜ਼ੁਰਗ ਦੀ ਜਾਨ ਲੈ ਲਈ। ਮਾਮਲਾ ਸਿਰਫ ਤੇਜ਼ ਰਫ਼ਤਾਰੀ ਦਾ। ਉਹ ਸਾਹਮਣੇ ਜਿਹੜੀਆਂ ਤਸਵੀਰਾਂ ਤੇ ਲਾਈਟਾਂ ਨੇ, ਲਾਈਟਾਂ ਤੋਂ ਚੰਡੀਗੜ੍ਹ ਦੇ ਤਰਫ ਤੋਂ ਜਿਹੜੀ ਇੱਕ ਬਰੀਜਾ ਗੱਡੀ ਆਉਂਦੀ ਆ, ਜਿਹਦੇ ਵਿੱਚ ਤਿੰਨ ਮੁੰਡੇ ਤੇ ਚਾਰ ਕੁੜੀਆਂ ਸਵਾਰ ਸੀ ਤੇ ਇਹ ਲਾਈਟਾਂ ਤੋਂ ਬੜੀ ਤੇਜ਼ ਰਫ਼ਤਾਰੀ ਨਾਲ ਆਉਂਦੇ ਨੇ ਤੇ ਇੱਥੇ ਲਾਈਟਾਂ ਤੋਂ ਇੱਕ ਗੁਰਦੁਆਰੇ ਅੰਬ ਸਾਹਿਬ ਮੱਥਾ ਟੇਕਣ ਲਈ ਜਾ ਰਿਹਾ ਸੀ ਬਜ਼ੁਰਗ ਐਕਟਿਵਾ ਤੇ ਸਵਾਰ ਹੋ ਕੇ, ਉਹਨੂੰ ਉੱਥੋਂ ਜਿਹੜੇ ਟੱਕਰ ਮਾਰਦੇ ਨੇ ਤੇ ਕਰੀਬ ਸੌ ਮੀਟਰ ਤੋਂ ਜ਼ਿਆਦਾ ਉਹਨੂੰ ਆਹ ਰੋਡ ਦੇ ਉੱਤੇ ਘੜੀਸਦੇ ਹੋਇਆ, ਖੂਨ ਦਾ ਜਿਹੜੀਆਂ ਤੁਤਾਰੀਆਂ ਜਿਹੜੇ ਦੇਖ ਸਕਦੇ ਹੋ ਤੁਸੀਂ, ਇਹ ਪੂਰੀ ਜਿਹੜੀ ਆ ਉੱਥੋਂ ਲਾਈਟਾਂ ਤੋਂ ਜਿਹੜਾ ਘੜੀਸਦੇ ਹੋਏ ਲੈ ਕੇ ਕਰੀਬ ਸੌ ਮੀਟਰ ਇੱਥੇ ਆ ਕੇ ਬਜ਼ੁਰਗ ਜਦੋਂ ਗੱਡੀ ਰੁਕ ਗਈ, ਵਿੱਚ ਪੂਰੀ ਤਰ੍ਹਾਂ ਫਸ ਗਿਆ ਤੇ ਉਸ ਤੋਂ ਬਾਅਦ ਇੱਥੋਂ ਮੁੰਡੇ ਉਤਰ ਕੇ ਫਰਾਰ ਹੋ ਜਾਂਦੇ ਨੇ। ਆਹ ਕੁਛ ਉਹਨਾਂ ਦਾ ਜਿਹੜੀ ਆ ਗੱਡੀ ਦਾ ਸਮਾਨ ਵੀ ਇੱਥੇ ਹੀ ਪਿਆ। ਇਹ ਖੂਨ ਨਾਲ ਜਿਹੜਾ ਪੂਰੀ ਸੜਕ ਜਿਹੜੀ ਲੱਥਪੱਥ ਆ। ਬੇਸ਼ੱਕ ਹੁਣ ਕਾਫੀ ਜ਼ਿਆਦਾ ਗੱਡੀਆਂ ਦੇ ਉੱਤੇ ਚ ਗੁਜ਼ਰ ਗਈਆਂ, ਹੁਣ ਜਿਹੜਾ ਖੂਨ ਦਾ ਨਿਸ਼ਾਨ ਆ ਉਹ ਘੱਟ ਪੈ ਗਿਆ, ਪਰ ਜਿਹੜੀਆਂ ਇਹ ਤਸਵੀਰਾਂ ਨੇ ਬੜੀਆਂ ਭਿਆਨਕ ਨੇ, ਕਿਉਂਕਿ ਬਜ਼ੁਰਗ ਨੂੰ ਜਿਸ ਤਰ੍ਹਾਂ ਲਪੇਟੇ 'ਚ ਲਿਆ ਤੇ ਜਿਸ ਤਰ੍ਹਾਂ ਕਹਿੰਦੇ ਉਹ ਜਿਹੜੇ ਨਸ਼ੇ ਦੇ ਵਿੱਚ ਹੋ ਸਕਦੇ ਨੇ। ਫਿਲਹਾਲ ਇਹ ਤਾਂ ਮੈਡੀਕਲ ਦੇ ਬਾਅਦ ਸਪਸ਼ਟ ਹੋਵੇਗਾ, ਕਿਉਂਕਿ ਤਿੰਨ ਵਜੇ ਦੇ ਕਰੀਬ ਜਿਹੜਾ ਹਾਦਸਾ ਹੋਇਆ ਇਹ ਮੋਹਾਲੀ ਲਾਈਟ ਪੁਆਇੰਟ ਤੇ ਜਿਹੜਾ ਹਾਦਸਾ ਹੁੰਦਾ ਤੇ ਉਸ ਤੋਂ ਬਾਅਦ ਤੇਜ਼ ਰਫ਼ਤਾਰ ਦੇ ਨਾਲ ਬਰੀਜਾ ਗੱਡੀ ਆਉਂਦੀ ਆ, ਤੇ ਮੱਥਾ ਟੇਕਣ ਗੁਰਦੁਆਰਾ ਸਾਹਿਬ ਜਾ ਰਿਹਾ ਬਜ਼ੁਰਗ ਨੂੰ ਲਪੇਟਦੇ ਨੇ ਨਾਲ ਤੇ ਉਸ ਤੋਂ ਬਾਅਦ ਰੋਕਣ ਦੀ ਬਜਾਏ ਉਹਨੂੰ ਬੜੀ ਤੇਜ਼ ਰਫ਼ਤਾਰੀ ਨਾਲ ਉਵੇਂ ਜਿਹੜਾ ਅੱਗੇ ਜਿਹੜਾ ਬੜੀ ਅਹ ਜਿਹੜਾ ਘੜੀਸਦੇ ਉਹ ਲੈ ਕੇ ਜਾਂਦੇ ਨੇ ਤੇ ਕਰੀਬ ਸੌ ਮੀਟਰ ਤੇ ਆ ਕੇ ਜਦੋਂ ਬਜ਼ੁਰਗ ਪੂਰਾ ਟਾਇਰ ਦੇ ਵਿੱਚ ਫਸ ਜਾਂਦਾ, ਗੱਡੀ ਰੁਕ ਜਾਂਦੀ ਆ ਤੇ ਉਸ ਤੋਂ ਬਾਅਦ ਮੁੰਡੇ ਤਾਂ ਮੌਕੇ ਤੋਂ ਉੱਤਰ ਕੇ ਫਰਾਰ ਹੋ ਜਾਂਦੇ ਨੇ। ਪਰ ਜਦੋਂ ਲੋਕ ਇੱਥੇ ਇਕੱਠੇ ਹੋ ਕੇ ਗੱਡੀ ਨੂੰ ਘੇਰਦੇ ਨੇ ਤਾਂ ਕੁੜੀਆਂ ਨੂੰ ਮੌਕੇ ਦੇ ਉੱਤੋਂ ਜਿਹੜਾ ਰੋਕ ਲਿਆ ਜਾਂਦਾ। ਮੌਕੇ ਤੇ ਪੁਲਿਸ ਬੁਲਾਈ ਜਾਂਦੀ ਆ, ਪੁਲਿਸ ਆ ਕੇ ਕੁੜੀਆਂ ਨੂੰ ਜਿਹੜਾ ਥਾਣੇ ਲੈ ਜਾਂਦੀ ਆ। ਪਰ ਹੈਰਾਨੀ ਦੀ ਗੱਲ ਹੈ ਕਿ ਮੁੰਡੇ ਜੋ ਗੱਡੀਆਂ ਚਲਾ ਰਹੇ ਸੀ, ਉਹ ਆਪਣਾ ਜਿਹੜਾ ਅ, ਪੱਲਾ ਬਚਾਉਂਦੇ ਹੋਏ ਮੌਕੇ ਤੋਂ ਨਿਕਲਣ 'ਚ ਕਾਮਯਾਬ ਹੁੰਦੇ ਨੇ। ਪੁਲਿਸ ਵੱਲੋਂ ਹੁਣ ਜਿਹੜਾ ਮਾਮਲਾ ਦਰਜ ਕਰ ਲਿਆ, ਪਰ ਕਹਿੰਦੇ ਹਰ ਰੋ- ਰੋਜ਼ ਜਿਹੜਾ ਬਜ਼ੁਰਗ ਆ ਪੰਜਾਬ ਸਿੱਖਿਆ ਬੋਰਡ ਦੇ ਵਿੱਚ ਕੰਮ ਕਰਦਾ ਸੀ, ਰਿਟਾਇਰਮੈਂਟ ਦੀ ਕੁਛ ਦਿਨਾਂ ਬਾਅਦ, ਤੇ ਹਰ ਰੋਜ਼ ਸਵੇਰੇ ਸਵੇਰੇ ਗੁਰਦੁਆਰਾ ਅੰਬ ਸਾਹਿਬ ਅ, ਮੱਥਾ ਟੇਕਣ ਜਾਂਦਾ ਤੇ ਪਰ ਇਸ ਦੇ ਬਾਵਜੂਦ ਅੱਜ ਜਦੋਂ ਮੱਥਾ ਟੇਕਣ ਗਿਆ ਤਾਂ ਇਹ ਹਾਦਸਾ ਹੋ ਗਿਆ। ਸਿਰਫ ਇੱਕ ਲਾਪਰਵਾਹੀ, ਜੇਕਰ ਉਹ ਗੱਡੀ ਟੱਕਰ ਲੱਗ ਵੀ ਗਈ ਸੀ ਤਾਂ ਬਰੀਜਾ ਗੱਡੀ ਰੋਕ ਵੀ ਲੈਂਦੇ, ਸ਼ਾਇਦ ਉਹ ਬਜ਼ੁਰਗ ਅੱਜ ਆਪਣੇ ਪਰਿਵਾਰ ਦੇ ਵਿੱਚ ਜਿਉਂਦਾ ਬੈਠਾ ਹੁੰਦਾ। ਪਰ ਉਸ ਤੋਂ ਬਾਅਦ ਹਾਦਸੇ ਤੋਂ ਬਾਅਦ ਘਰੇ ਜਿਹੜਾ ਚੀਕ ਚਿਹਾੜਾ ਪਿਆ ਹੋਇਆ, ਕਿਉਂਕਿ ਪਰਿਵਾਰ ਦੇ ਵਿੱਚ ਉਹ ਕਹਿੰਦੇ ਸੀ ਹਮੇਸ਼ਾ ਹੀ ਨਾਮ ਜਪਣ ਵਾਲਾ ਸੀਗਾ ਇਹ ਬਜ਼ੁਰਗ ਤੇ ਹਮੇਸ਼ਾ ਸਵੇਰੇ ਤੜਕੇ ਤਿੰਨ ਵਜੇ ਗੁਰਦੁਆਰਾ ਸਾਹਿਬ ਦੇ ਚਾਰ ਵਜੇ ਤਾਂ ਉਹ ਉੱਥੇ ਸੇਵਾ ਕਰਕੇ ਵਾਪਸ ਆ ਜਾਂਦਾ ਸੀ। ਪਰ ਇਹਨਾਂ ਦੀ ਇੱਕ ਮੁੰਡਿਆਂ ਕੁੜੀਆਂ ਦੀ ਲਾਪਰਵਾਹੀ ਦੇ ਨਾਲ ਬਜ਼ੁਰਗ ਦੀ ਜਾਨ ਚਲੀ ਗਈ। ਹਰ ਰੋਜ਼ ਕਿਹਾ ਜਾਂਦਾ ਕਿ ਤੇਜ਼ ਰਫ਼ਤਾਰੀ ਮੌਤ ਦੀ ਤਿਆਰੀ, ਪਰ ਇਸ ਦੇ ਬਾਵਜੂਦ ਲੋਕਾਂ ਦੀ ਜਿਹੜੀ ਆ ਲਾਈਟਾਂ ਦੇ ਉੱਤੇ ਰਫ਼ਤਾਰ ਘੱਟ ਨਹੀਂ ਹੁੰਦੀ। ਲੋਕ ਜਿਹੜੇ ਨੇ ਟ੍ਰੈਫਿਕ ਨਿਯਮਾਂ ਦਾ ਪਾਲਣ ਨਹੀਂ ਕਰਦੇ, ਕਿਉਂਕਿ ਰਾਤ ਨੂੰ ਬਹੁਤ ਸਾਰੀ ਜਦੋਂ ਤੇਜ਼ ਹੁੰਦੀਆਂ ਨੇ ਗੱਡੀਆਂ ਤਾਂ ਬਲਿੰਕ ਜਿਹੜੇ ਵੱਜਦੀ ਆ ਪਰ ਨਹੀਂ ਰੁਕਦੇ ਹੈਗੇ। ਪਰ ਇਸ ਹਾਦਸੇ ਨੇ ਜਿਹੜੀ ਆ ਇੱਕ ਬਜ਼ੁਰਗ ਦੀ ਜਾਨ ਲੈ ਲਈ ਆ। ਤਸਵੀਰਾਂ ਤੁਹਾਨੂੰ ਜਿਹੜੀਆਂ ਦਿਖਾਈਆਂ ਨੇ। ਬਿਲਕੁਲ ਅ, ਜਦੋਂ ਉਸ ਤੋਂ ਬਾਅਦ ਜਦੋਂ ਹਾਦਸਾ ਹੋਇਆ, ਕਰੀਬ ਤਿੰਨ ਵਜੇ ਦਾ ਇਹ ਜਿਹੜਾ ਹਾਦਸਾ ਸੀ ਤੇ ਉਸ ਤੋਂ ਬਾਅਦ ਅ, ਜਿਹੜਾ ਕਰੀਬ ਦੋ ਘੰਟੇ ਬਾਅਦ ਮੌਕੇ ਤੇ ਕਹਿੰਦੇ ਪੁਲਿਸ ਆਈ ਆ ਤੇ ਉਸ ਤੋਂ ਬਾਅਦ ਐਸਐਚਓ ਪਹੁੰਚੇ ਨੇ ਤੇ ਤਾਂ ਜਾ ਕੇ ਪੂਰਾ ਮਾਮਲਾ ਸਾਫ਼ ਹੋਇਆ। ਲੋਕ ਇਕੱਠੇ ਹੋਏ ਕਿਉਂਕਿ ਅੰਬ ਸਾਹਿਬ ਗੁਰਦੁਆਰਾ ਨਜ਼ਦੀਕ ਆ, ਇਸ ਕਰਕੇ ਸੰਗਤ ਜਿਹੜੀ ਆ ਅ, ਸਵੇਰੇ ਸਵੇਰੇ ਗੁਰਦੁਆਰਾ ਸਾਹਿਬ ਅ, ਨੂੰ ਜਾਂਦੀ ਆ ਮੱਥਾ ਟੇਕਣ, ਇਸ ਕਰਕੇ ਲੋਕ ਸ਼ਾਇਦ ਮੌਕੇ ਦੇ ਉੱਤੇ ਇਕੱਠੇ ਹੋ ਗਏ। ਨਹੀਂ ਸਵੇਰੇ ਤਿੰਨ ਵਜੇ ਜਾਂ ਜਿਸ ਤਰ੍ਹਾਂ ਹਾਦਸਾ ਹੋਇਆ ਸੀ, ਜ਼ਿਆਦਾ ਲੋਕ ਸੜਕਾਂ ਤੇ ਨਹੀਂ ਹੁੰਦੇ ਹੈਗੇ। ਪਰ ਇਸ ਦੇ ਬਾਵਜੂਦ ਲੋਕਾਂ ਨੇ ਹਿੰਮਤ ਕਰੀ ਤੇ ਕੁੜੀਆਂ ਨੂੰ ਰੋਕ ਲਿਆ ਤੇ ਤਸਵੀਰਾਂ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਭਿਆਨਕ ਇਸ ਹਾਦਸੇ ਦੀਆਂ ਤਸਵੀਰਾਂ ਨੇ ਤੇ ਬਜ਼ੁਰਗ ਦੀ ਥਾਂ ਜਿਹੜੀ ਆ ਮੌਤ ਹੋ ਗਈ ਆ। ਤੇ ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਤੇ ਜਾਂਚ ਕਰਨ ਦੀ ਗੱਲ ਕੀਤੀ ਜਾ ਰਹੀ ਆ ਤੇ ਫਰਾਰ ਮੁੰਡਿਆਂ ਦੀ ਤਲਾਸ਼ ਕੀਤੀ ਜਾ ਰਹੀ ਆ ਕਿ ਆਖਰ ਕਿਹੜੇ ਕਲੱਬ ਤੋਂ ਆ ਰਹੇ ਸੀ ਤੇ ਅੱਧੀ ਰਾਤ ਕਿੱਥੇ ਸੀ ਤੇ ਰਹਿਣ ਵਾਲੇ ਕਿੱਥੇ।